ਰਾਜ ਸਭਾ 'ਚ ਇੱਕ ਵਾਰ ਫਿਰ ਸਮਾਜਵਾਦੀ ਪਾਰਟੀ ਦੀ ਸੰਸਦ ਮੈਂਬਰ ਜਯਾ ਬੱਚਨ ਅਮਿਤਾਭ ਬੱਚਨ ਦਾ ਨਾਂ ਨਾਲ ਜੋੜਨ ਤੇ ਗੁੱਸੇ 'ਚ ਆ ਗਏ। ਉਹਨਾਂ ਨੇ ਚੇਅਰਮੈਨ ਜਗਦੀਪ ਧਨਖੜ ਦੀਆਂ ਗੱਲਾਂ ਤੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਜਗਦੀਪ ਧਨਖੜ ਦੇ ਲਹਿਜੇ ਤੇ ਸਵਾਲ ਚੁੱਕੇ। ਇਸ ਤੋਂ ਬਾਅਦ ਕਾਂਗਰਸ ਸੰਸਦ ਸੋਨੀਆ ਗਾਂਧੀ ਸਮੇਤ ਕਈ ਵਿਰੋਧੀ ਨੇਤਾਵਾਂ ਨੇ ਰਾਜ ਸਭਾ 'ਚੋਂ ਵਾਕਆਊਟ ਕਰ ਦਿੱਤਾ। ਜਯਾ ਬੱਚਨ ਨੇ ਰਾਜ ਸਭਾ 'ਚ ਵਾਪਰੀ ਘਟਨਾ ਬਾਰੇ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਜਗਦੀਪ ਧਨਖੜ ਦੇ ਰਵੱਈਏ ਤੇ ਸਵਾਲ ਚੁੱਕੇ ਹਨ। ਸਪਾ ਸੰਸਦ ਮੈਂਬਰ ਨੇ ਕਿਹਾ ਕਿ ਪਿਛਲੇ ਕੁਝ ਦਿਨਾਂ 'ਚੋਂ ਚੇਅਰ ਵੱਲੋਂ ਜੋ ਸ਼ਬਦ ਵਰਤੇ ਜਾ ਰਹੇ ਹਨ, ਉਹ ਬਿਲਕੁਲ ਵੀ ਸਹੀ ਨਹੀਂ ਹਨ। ਜਯਾ ਬੱਚਨ ਨੇ ਅੱਗੇ ਕਿਹਾ, ਅਸੀਂ ਸਕੂਲੀ ਬੱਚੇ ਨਹੀਂ ਹਾਂ, ਸਾਡੇ ਵਿੱਚੋਂ ਕੁਝ ਸੀਨੀਅਰ ਸਿਟੀਜ਼ਨ ਹਨ। ਮੈਂ ਉਹਨਾਂ ਦੇ ਲਹਿਜੇ ਤੋਂ ਪਰੇਸ਼ਾਨ ਸੀ ਅਤੇ ਖਾਸ ਤੌਰ ਤੇ ਜਦੋਂ ਵਿਰੋਧੀ ਧਿਰ ਦੇ ਨੇਤਾ ਬੋਲਣ ਲਈ ਖੜੇ ਹੋਏ ਤਾਂ ਉਹਨਾਂ ਨੇ ਮਾਈਕ ਬੰਦ ਕਰ ਦਿੱਤਾ। ਤੁਸੀਂ ਅਜਿਹਾ ਕਿਵੇਂ ਕਰ ਸਕਦੇ ਹੋ? ਤੁਹਾਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਬੋਲਣ ਦੀ ਇਜਾਜ਼ਤ ਦੇਣੀ ਪਵੇਗੀ। ਸਪਾ ਸਾਂਸਦ ਨੇ ਅੱਗੇ ਕਿਹਾ ਕਿ ਚੇਅਰ ਵੱਲੋਂ ਕਈ ਵਾਰ ਅਜਿਹੇ ਸ਼ਬਦ ਵਰਤੇ ਜਾ ਰਹੇ ਹਨ ਜੋ ਸਹੀ ਨਹੀਂ ਹਨ। ਤੁਸੀਂ ਦਿਮਾਗਹੀਣ ਹੋ। ਖਜ਼ਾਨਾ ਬੈਂਚ ਵਾਲੇ ਵੀ ਇਹ ਸ਼ਬਦ ਬੋਲਦੇ ਹਨ। ਮੈਂ ਸੰਸਦ ਦੀ ਮੈਂਬਰ ਹਾਂ। ਰਾਜ ਸਭਾ ਵਿੱਚ ਅੱਜ ਕੱਲ੍ਹ ਜਿਹੜੀ ਭਾਸ਼ਾ ਵਰਤੀ ਜਾ ਰਹੀ ਹੈ, ਉਹ ਕਦੇ ਵੀ ਨਹੀਂ ਵਰਤੀ ਗਈ। ਮੈਂ ਚਾਹੁੰਦੀ ਹਾਂ ਕਿ ਚੇਅਰਮੈਨ ਮਾਫੀ ਮੰਗੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਜਦੋਂ ਡਿਪਟੀ ਚੇਅਰਮੈਨ ਨੇ ਸਪਾ ਦੀ ਰਾਜ ਸਭਾ ਮੈਂਬਰ ਜਯਾ ਬੱਚਨ ਨੂੰ ਰਾਜ ਸਭਾ ਵਿੱਚ ਬੋਲਣ ਲਈ ਸੱਦਾ ਦਿੱਤਾ ਤਾਂ ਉਹਨਾਂ ਨੇ ਉਹਨਾਂ ਦਾ ਨਾਂ ਜਯਾ ਅਮਿਤਾਭ ਬੱਚਨ ਦੱਸਿਆ। ਇਸ ਗੱਲ ਤੋਂ ਉਹ ਗੁੱਸੇ 'ਚ ਸੀ। ਉਹਨਾਂ ਨੇ ਡਿਪਟੀ ਚੇਅਰਮੈਨ ਨੂੰ ਕਿਹਾ ਸੀ ਕਿ ਜੇ ਤੁਸੀਂ ਸਿਰਫ ਜਯਾ ਬੱਚਨ ਕਹਿ ਦਿੰਦੇ ਤਾਂ ਕਾਫੀ ਸੀ। ਦੱਸ ਦਈਏ ਕਿ ਇਸ ਘਟਨਾ ਤੇ ਕੁਝ ਦਿਨ ਬਾਅਦ ਹੀ ਜਯਾ ਬੱਚਨ ਨੇ ਰਾਜ ਸਭਾ 'ਚ ਆਪਣਾ ਪੂਰਾ ਨਾਂ ਲੈ ਲਿਆ, ਜਿਸ ਤੋਂ ਬਾਅਦ ਸਦਨ 'ਚ ਖੂਬ ਹਾਸਾ ਮਚ ਗਿਆ। ਜਯਾ ਬੱਚਨ ਦੀ ਗੱਲ ਸੁਣ ਕੇ ਮੀਤ ਪ੍ਰਧਾਨ ਜਗਦੀਪ ਧਨਖੜ ਵੀ ਉੱਚੀ ਉੱਚੀ ਹੱਸਣ ਲੱਗੇ। ਸ਼ੁੱਕਰਵਾਰ ਨੂੰ ਇੱਕ ਜਗਦੀਪ ਧਨਖੜ ਨੇ ਜਯਾ ਬੱਚਨ ਦਾ ਨਾਮ ਪੂਰਾ ਨਾਂ ਲਿਆ, ਜਿਸ ਤੇ ਉਹ ਗੁੱਸੇ 'ਚ ਆ ਗਈ। ਹੋਰ ਅਪਡੇਟ ਲਈ ਦੇਖਦੇ ਰਹੋ JBD TV.